ਨਵ।
ਹਾਂਜੀ।
ਤੇਰਾ ਫੋਨ ਆਉਣ ਡਿਆ ਵਾ।
ਤੇ ਕੋਈ ਗੱਲ ਨਹੀਂ ਆ, ਤੁਸੀਂ ਚੁੱਕ ਲਓ, ਮੈਂ ਥੋੜਾ ਜਿਹਾ ਕੰਮ ਕਰਨ ਡਈ ਆ।
ਮੈਂ ਨਹੀਂ ਚੁੱਕਣਾ, ਤੂੰ ਆਪੇ ਆ ਕੇ ਚੁੱਕ ਲਾ। ਹੁਣ ਮੈਸੇਜ ਵੀ ਆਉਣ ਡਿਆ ਈ, ਆ ਜਾ ਪਹਿਲਾਂ।
ਓਹੋ, ਹੁਣ ਮੈਂ ਰਸੋਈ ਦਾ ਕੰਮ ਛੱਡ ਕੇ ਇੱਧਰ ਆ ਜਾ? ਤੁਹਾਨੂੰ ਕਿਹਾ ਤੇ ਆ ਚੁੱਕ ਲਓ, ਦੱਸ ਦੋ ਮੈਨੂੰ ਕਿਹਦਾ ਹੈਗਾ ਆ।
ਪਤਾ ਨਹੀਂ ਕਿਹੜੇ ਨੰਬਰ ਤੋਂ ਆਉਣ ਡਿਆ ਵਾ, ਅਨਨੋਨ ਨੰਬਰ ਆ। ਆ ਲੈ ਫੜ, ਕੌਣ ਦਾ ਫੋਨ ਆਉਣ ਡਿਆ ਤੇਰਾ?
ਤੁਸੀਂ ਆਪ ਹੀ ਆ ਗਏ ਹੋ, ਮੈਂ ਤੁਹਾਨੂੰ ਕਿਹਾ ਸੀ ਚੁੱਕ ਲੈਂਦੇ। ਹੈਲੋ, ਅੱਛਾ ਠੀਕ ਆ। ਕਹਿ ਕਿਹਦੇ ਨੰਬਰ ਤੋਂ ਫੋਨ ਕਰਨ ਡਈ ਹਾਂ? ਅੱਛਾ ਅੱਛਾ ਅੱਛਾ, ਚੱਲ ਠੀਕ ਹੈ, ਮੈਂ ਤੈਨੂੰ ਭੇਜਦੀ ਹਾਂ। ਉਹ ਮੈਂ ਤੇ ਮੇਰੀਆਂ ਸਹੇਲੀਆਂ ਨਹੀਂ ਆ, ਆਪਾਂ ਬਾਹਰ ਜਾਣ ਦਾ ਪਲਾਨ ਬਣਾਇਆ ਸੀ ਤੇ ਉਹਦੀ ਲੋਕੇਸ਼ਨ ਦੀਆਂ ਫੋਟੋਆਂ ਭੇਜਣੀਆਂ ਸੀ ਉਹਨੂੰ।
ਆਹੋ। ਵਾਹ।
ਤੇ ਤੁਹਾਨੂੰ ਕੋਈ ਸ਼ੱਕ ਨਹੀਂ ਹੋਇਆ ਕਿ ਮਤਲਬ ਕਦੋਂ ਦਾ ਮੇਰਾ ਅਨਨੋਨ ਨੰਬਰ ਤੋਂ ਫੋਨ ਵੱਜਣ ਡਿਆ ਆ, ਤੁਸੀਂ ਚੁੱਕਿਆ ਹੀ ਨਹੀਂ ਆਪ?
ਅੱਛਾ। ਮੰਨ ਲਾ ਤੇਰਾ ਫੋਨ ਉੱਥੇ ਮੇਰੇ ਕੋਲ ਪਿਆ ਸੀ ਹਨਾ, ਤੇ ਜੇ ਤੇਰੇ ਮਨ 'ਚ ਕੋਈ ਡਾਊਟ ਹੁੰਦਾ, ਕੋਈ ਖੋਟ ਹੁੰਦੀ, ਤੇ ਉੱਥੇ ਤੂੰ ਰੱਖਣਾ ਸੀ, ਤੇ ਤੂੰ ਕਦੀ ਨਹੀਂ ਰੱਖਣਾ ਸੀ।
ਹੂੰ।
ਤੇ ਤੂੰ ਨਾ ਮੈਨੂੰ ਇੱਕ ਵਾਰੀ ਵੀ ਕਹਿਣਾ ਆਪਣੇ ਚੁੱਕ ਲੋ, ਚੁੱਕ ਲੋ, ਚੁੱਕ ਲੋ। ਜੇ ਬਾਈ ਚਾਂਸ ਫੋਨ ਮੈਸੇਜ ਵੱਜਦਾ, ਤੂੰ ਤੇ ਫਟਾਫਟ ਭੱਜੀ ਆਉਣਾ ਸੀ, ਆਉਣਾ ਸੀ ਨਾ। ਇੱਥੋਂ ਇਹ ਸਾਫ਼ ਜ਼ਾਹਿਰ ਹੁੰਦਾ ਕਿ ਤੇਰੇ ਮਨ 'ਚ ਕੋਈ ਖੋਟ ਨਹੀਂ ਹੈਗੀ। ਜਿਹੜੇ ਆਪਾਂ ਦੋਨਾਂ ਦਾ ਜਿਹੜਾ ਰਿਸ਼ਤਾ ਹੁੰਦਾ ਨਾ ਹਨਾ, ਤੇ ਪਤੀ ਪਤਨੀ ਦਾ, ਉਹ ਵਿਸ਼ਵਾਸ ਦੇ ਸਿਰ ਤੇ ਚੱਲਦਾ।
ਕੋਈ ਨਹੀਂ, ਮੈਂ ਤੁਹਾਨੂੰ ਮੈਂ ਦਿੰਨੀ ਆ।
ਤਾਂ ਫੜ ਤੂੰ। ਉਹ ਕਰਦੇ ਨਾਲੇ ਕਿ ਸੇਵ।
ਪਹਿਲਾਂ ਬ੍ਰੈਡ ਪੀਸ ਦੇ ਨਾਲ ਸੇਬ ਖਾਓਗੇ, ਦੱਸ?
ਯਾਰ ਸੇਵ ਕਰਦੀ, ਮੈਂ ਦੁਕਾਨ ਤੇ ਲੈ ਕੇ ਜਾਣਾ ਆ।
ਚੱਲ ਠੀਕ।
ਹਾਂ।